ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਮੈਂ ਸਵਾਗਤ ਕਰਦੀ ਹਾਂ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਠੰਡ ਤੋਂ ਬਚੇ ਹੋਏ ਹੋ। ਤੇ ਜਿਹੜੇ ਵਿਊਅਰਸ ਨਵੇਂ ਆਏ ਨੇ ਤੇ ਪਲੀਜ਼ ਉਹ ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਹਾਂ ਅੱਗੇ। ਵਿਆਹਾਂ ਦਾ ਸੀਜ਼ਨ ਹੋ ਚੁੱਕਿਆ ਸਟਾਰਟ ਤੇ ਸਰਦੀਆਂ ਵੀ ਸ਼ੁਰੂ ਨੇ ਤੇ ਵਿਆਹ ਤਾਂ ਆਲਮੋਸਟ ਸਭ ਦੇ ਆਉਂਦੇ ਹੀ ਹੁੰਦੇ ਆ ਇੱਕ ਨਾ ਅੱਧਾ। ਤੇ ਲੇਡੀਜ਼ ਵਾਸਤੇ ਘੱਗਰੇ ਲਹਿੰਗੇ ਬਹੁਤ ਜ਼ਰੂਰੀ ਨੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਕਿਉਂਕਿ ਵਿਆਹਾਂ ਦੇ ਵਿੱਚ ਕੋਈ ਸਲਵਾਰ ਸੂਟ ਪਾਉਂਦਾ ਵਾ, ਨਹੀਂ ਤਾਂ ਲਹਿੰਗੇ ਹੋ ਗਏ, ਘੱਗਰੇ ਹੋ ਗਏ, ਡਿਜ਼ਾਈਨਰ ਲਹਿੰਗੇ ਘੱਗਰੇ ਇੱਦਾਂ ਹੀ ਪਾਉਂਦੇ ਨੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਅਨਾਰਕਲੀ ਲਹਿੰਗਾ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ ਤੇ ਜਮਾਂ ਨਹੀਂ ਛੱਡਣੀ ਹੈਗੀ ਤੇ ਨਹੀਂ ਤੁਹਾਨੂੰ ਪਤਾ ਨਹੀਂ ਲੱਗਣਾ। ਸਭ ਤੋਂ ਪਹਿਲਾਂ ਆਪਾਂ ਜੇ ਅਨਾਰਕਲੀ ਲਹਿੰਗਾ ਬਣਾਉਣਾ ਵਾ ਤਾਂ ਉਹਦੇ ਲਈ ਆਪਾਂ ਨੂੰ ਕਲੀਆਂ ਕੱਟਣੀਆਂ ਪੈਂਦੀਆਂ ਨੇ ਤੇ ਕਲੀਆਂ ਕੱਟਣ ਲਈ ਕੋਈ ਸਾਂਚਾ ਜਾਂ ਕਹਿ ਸਕਦੇ ਹਾਂ ਮਾਡਲ ਆਪਣੇ ਕੋਲੇ ਹੋਣਾ ਚਾਹੀਦਾ ਵਾ ਤੇ ਜਾਂ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਵੀ ਆਪਾਂ ਇੱਦਾਂ ਇੱਦਾਂ ਕਲੀਆਂ ਨੂੰ ਜਿਹੜੀਆਂ ਕੱਟਣਾ ਵਾ। ਤੇ ਸਭ ਤੋਂ ਪਹਿਲਾਂ ਮੈਂ ਕੀ ਕੀਤਾ ਵਾ ਤੇ ਮੈਂ ਇੱਕ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਵਾ ਪਾਰਸਲ ਵਾਲਾ ਪੈਕੇਟ ਨਹੀਂ ਹੁੰਦਾ ਹੈਗਾ ਜਿਹਦੇ ਵਿੱਚ ਪਾਰਸਲ ਪੈਕ ਕੀਤਾ ਜਾਂਦਾ ਵਾ, ਇਹ ਉਹ ਵਾਲਾ ਪੈਕੇਟ ਆ ਵਾਈਟ ਬਲੈਕ ਕਲਰ ਦਾ। ਤੇ ਇਹ ਮੈਂ ਮੰਗਵਾਇਆ ਸੀਗਾ ਬੈਗ, ਇਹ ਮੇਰੇ ਮੂਹਰੇ ਪਿਆ ਸੀਗਾ। ਮੈਂ ਕਿਹਾ ਹਨਾ ਵੀ ਕੋਈ ਹੋਰ ਪੇਪਰ ਵਗੈਰਾ ਤਾਂ ਹੈ ਨੀਗਾ ਤੇ ਫਿਰ ਮੈਨੂੰ ਸਭ ਤੋਂ ਵਧੀਆ ਇਹੀ ਲੱਗਾ। ਮੈਂ ਕਿਹਾ ਨਾ ਹੀ ਇਹ ਖਰਾਬ ਹੋਊਗਾ, ਪਰ ਇਹ ਸੀਗਾ ਥੋੜ੍ਹਾ ਜਿਹਾ ਘੱਟ ਚੌੜਾ ਤੇ ਇਹਦੇ ਵਿੱਚ ਸਾਈਡਾਂ ਤੇ ਮੈਂ ਲਾਏ ਸੀਗੇ ਪੇਜਿਸ ਨੋਰਮਲ ਜਿਹੜੇ ਕਾਪੀ ਵਾਲੇ ਹੁੰਦੇ ਨੇ ਤੇ ਥੋੜ੍ਹਾ ਜਿਹਾ ਉੱਪਰ ਵੀ ਲਾਇਆ ਕਿਉਂਕਿ ਇਹਦੀ ਲੈਂਥ ਥੋੜ੍ਹੀ ਸੀਗੀ ਤੇ ਇਸ ਲਈ ਨਾ ਥੋੜ੍ਹਾ ਜਿਹਾ ਐਡਜਸਟ ਕਰਨਾ ਪਿਆ ਮੈਨੂੰ। ਤੁਸੀਂ ਦੇਖ ਲਿਓ ਕਿਵੇਂ ਐਡਜਸਟ ਕਰਦੇ, ਨਿਊਜ਼ਪੇਪਰ ਹੋ ਗਿਆ ਸਭ ਤੋਂ ਵਧੀਆ ਰਹੂਗਾ। ਤੇ ਜਿਹੜੀ ਇਹਦੀ ਵਿੱਚ ਹੀ ਲੈ ਕੇ ਨਿਸ਼ਾਨੀ ਲਾ ਲੈਣੀ ਆ।
ਤੇ ਨੀਚੋਂ ਤੁਸੀਂ ਆਪਣਾ ਦੇਖ ਸਕਦੇ ਹੋ, ਕਿੰਨਾ ਵੀ ਮਾਰਜਨ ਰੱਖਣਾ ਰੱਖ ਸਕਦੇ ਹੋ। ਨੀਚੇ ਵਾਲਾ ਦਾ ਨਹੀਂ ਹੁੰਦਾ, ਉੱਪਰੋਂ ਹੁੰਦਾ ਨਾ, ਫਿਰ ਵੈਸਟ ਆਪਣਾ ਜਿਹੜਾ ਲੱਕ ਹੁੰਦਾ ਵਾ, ਇਹਦੇ ਹਿੱਪ ਦੇ ਸਾਈਜ਼ ਦੇ ਅਕੋਰਡਿੰਗ ਚਾਹੀਦਾ ਹੁੰਦਾ ਵਾ। ਤੇ ਹੈ ਨਾ 16 ਤੇ 48 ਤੇ 16 ਕਲੀਆਂ ਬਣਨੀਆਂ ਸੀਗੀਆਂ 3-3 ਇੰਚ ਦੀਆਂ। ਹਰ ਇੱਕ ਕਲੀ ਦਾ ਹਿੱਪ ਸਾਈਜ਼ 3 ਇੰਚ ਹੋਣਾ ਚਾਹੀਦਾ ਸੀਗਾ। ਥੱਲੇ ਤੁਸੀਂ ਜਿੰਨਾ ਵੀ 21 ਰੱਖਣਾ, 22 ਰੱਖਣਾ, 24 ਦੇ ਨੇੜੇ ਤੇੜੇ ਵੀ ਪਹੁੰਚ ਸਕਦਾ, ਕਿਉਂਕਿ ਆਪਾਂ ਜਦੋਂ ਸਾਈਡ ਤੋਂ ਕਟਿੰਗ ਕਰਨੀ 3 ਇੰਚ ਤੋਂ, ਜਿਹੜਾ ਉੱਪਰ ਸਾਈਡ ਦੇ ਵਿੱਚ ਕੱਪੜਾ ਪਿਆ ਹੁੰਦਾ ਵਾ, ਉਹ ਸਾਰਾ ਘੇਰ ਦੇ ਵਿੱਚ ਆ ਜਾਂਦਾ ਵਾ। ਤੇ ਮੈਂ ਇੱਥੇ ਨਿਸ਼ਾਨੀ ਲਾ ਕੇ ਜਿਹੜੀਆਂ ਮੇਰੀਆਂ ਕਲੀਆਂ ਸੀਗੀਆਂ, 12 ਕਲੀਆਂ ਦਾ ਲਹਿੰਗਾ ਉਹ ਮੈਂ ਕੱਟ ਲਿਆ ਸੀਗਾ। ਤੇ ਇਹਦੇ ਵਿੱਚ 6 ਕਲੀਆਂ ਇੱਕ ਸਾਈਡ ਤੇ ਹੁੰਦੀਆਂ, 6 ਕਲੀਆਂ ਇੱਕ ਸਾਈਡ ਤੇ ਹੁੰਦੀਆਂ ਨੇ। ਤੇ ਜਿਹੜੀਆਂ 11 ਕਲੀਆਂ ਹੁੰਦੀਆਂ ਨੇ, ਇਹ ਤਾਂ ਬਿਨਾਂ ਜੋੜ ਤੋਂ ਹੁੰਦੀਆਂ ਨੇ, ਤੇ ਜਿਹੜੀ 12ਵੀਂ ਕਲੀ ਹੁੰਦੀ ਆ ਕਿਨਾਰੇ ਵਾਲੀ, ਉਹਦੇ ਵਿੱਚ ਜੋੜ ਪਾਉਣਾ ਪੈਂਦਾ ਵਾ। ਜਿਹੜਾ ਪਰਪਲ ਕਲਰ ਦੇ ਵਿੱਚ ਆਹ ਵਾਲਾ ਫੈਬਰਿਕ ਸੀਗਾ, ਇਹ ਕਟਿੰਗ ਕੀਤੀ ਸੀਗੀ ਮੰਮਾ ਨੇ, ਤੇ ਕਿਉਂਕਿ ਮੰਮਾ ਕਹਿੰਦੇ ਵੀ ਇਹਦੀ ਥੋੜ੍ਹੀ ਜਿਹੀ ਕਟਿੰਗ ਅਲੱਗ ਆ, ਤੇ ਇਹਦਾ ਜਿਹੜਾ ਪਣਾ ਸੀਗਾ ਉਹ ਘੱਟ ਚੌੜਾ ਸੀਗਾ, ਜ਼ਿਆਦਾ ਚੌੜਾ ਨਹੀਂ ਸੀਗਾ, ਜਸਟ 43 ਇੰਚਿਸ ਦਾ ਸੀਗਾ। ਤੇ ਇਹਦੇ ਵਿੱਚ ਆਪਾਂ 2 ਇੰਚਿਸ ਦੀ ਜਿਹੜੀ ਹੈਗੀ ਆ ਪੇਟੀ ਪਾਉਣੀ ਆ, ਬੈਲਟ ਪਾਉਣੀ ਆ। ਇਹ ਆਪਾਂ ਇਹਦੇ ਵਿੱਚ ਐਡ ਕਰਕੇ 45 ਦਾ ਬਣ ਜਾਣਾ ਵਾ। ਆਪਾਂ ਪਹਿਲਾਂ 46 ਲੰਬਾਈ ਰੱਖੀ ਸੀਗੀ, ਬਟ ਆਪਾਂ ਨੀਚੇ ਲੈਸ ਵੀ ਲਾ ਲੈਣੀ, ਤਾਂ ਆਪਣੀ ਜਿਹੜੀ ਪੂਰਾ ਰੈਡੀ ਹੋਣਾ ਵਾ ਲਹਿੰਗਾ, ਉਹ 46 ਇੰਚਿਸ ਦਾ ਹੋਣਾ ਵਾ। ਤੇ ਆਹ ਫੈਬਰਿਕ ਕਟਿੰਗ ਕਰਨ ਤੋਂ ਬਾਅਦ ਆਪਾਂ ਨੈਟ ਫੈਬਰਿਕ ਵੀ ਕਟਿੰਗ ਕਰਨਾ ਵਾ, ਤੇ ਉਹ ਵੀ ਸੇਮ ਇਸੇ ਹੀ ਨਾਪ ਤੇ ਕਟਿੰਗ ਕਰਨਾ ਵਾ, ਕਿਉਂਕਿ ਡਿਫਰੈਂਟ ਡਿਫਰੈਂਟ ਨਹੀਂ ਕਟਿੰਗ ਕਰਨੇ, ਦੋਨੇ ਇੱਕ ਹੀ ਸਾਈਜ਼ ਦੀ ਕਟਿੰਗ ਕਰਨੇ ਆ। ਨੈਟ ਵਾਲਾ ਜਿਹੜਾ ਕੱਪੜਾ ਵਾ, ਨੈਟ ਫੈਬਰਿਕ ਥੋੜ੍ਹਾ ਲੂਜ਼ ਵੀ ਹੋ ਸਕਦਾ ਉੱਪਰ। ਜਿਹੜਾ ਮੇਨ ਫੈਬਰਿਕ ਆਪਣਾ ਪਰਪਲ ਵਾਲਾ ਵਾ, ਜਿਹੜਾ ਪਹਿਲਾਂ ਕਟਿੰਗ ਕੀਤਾ ਵਾ, ਇਹ ਆਪਣੇ ਕੋਲੇ ਪੂਰਾ ਫਿਟਿੰਗ ਦਾ ਹੋਣਾ ਚਾਹੀਦਾ, ਨਾ ਤਾਂ ਇਹ ਟਾਈਟ ਹੋਵੇ, ਨਾ ਹੀ ਇਹ ਲੂਜ਼ ਹੋਵੇ। ਤੇ ਇਹਦੇ ਉੱਪਰ ਲੱਗੀ ਹੋਈ ਸੀਗੀ ਲੈਸ, ਤੇ ਲੈਸ ਵੀ ਉਧੇੜਨੀ ਆਪਾਂ। ਲੈਸ ਦੇਣ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਦਾ ਕਿ ਜਿਹੜਾ ਮੇਨ ਫੈਬਰਿਕ ਸੀਗਾ ਆਪਣਾ ਪਹਿਲਾਂ ਵਾਲਾ, ਉਹ ਵੀ 5 ਮੀਟਰ ਸੀਗਾ, ਤੇ ਇਹ ਵਾਲਾ ਫੈਬਰਿਕ ਵੀ ਜਿਹੜਾ ਆਪਣੇ ਕੋਲ 5 ਮੀਟਰ ਆ, ਦੋਵੇਂ 5-5 ਮੀਟਰ ਦੇ ਹੈਗੇ ਨੇ। ਤੇ ਜਿਵੇਂ ਆਪਾਂ ਮੇਨ ਪਰਪਲ ਫੈਬਰਿਕ ਦੀ ਕਟਿੰਗ ਕੀਤੀ ਆ ਫੋਲਡਿੰਗ ਕਰਕੇ, ਸੇਮ ਆਪਾਂ ਉਵੇਂ ਹੀ ਇਸ ਨੈਟ ਫੈਬਰਿਕ ਦੀ ਵੀ ਫੋਲਡਿੰਗ ਉਵੇਂ ਹੀ ਕਰਨੀ ਆ। ਪਹਿਲਾਂ ਆਪਾਂ ਮੇਨ 5 ਮੀਟਰ ਨੂੰ 2.5 ਮੀਟਰ 'ਚ ਕਨਵਰਟ ਕੀਤਾ, 2.5 ਨੂੰ ਆਪਾਂ 1.25 ਦੇ ਵਿੱਚ ਕੀਤਾ, ਯਾਨੀ ਕਿ 1.25 ਦੇ ਵਿੱਚ, ਠੀਕ ਆ। 1.25 ਦੇ ਵਿੱਚ ਆਪਾਂ ਤਿੰਨ ਹਿੱਸੇ ਬਣਾਉਣੇ ਸੀਗੇ ਇੱਦਾਂ।
ਤੇ ਜਿਹੜਾ ਇਹ ਨੈਟ ਫੈਬਰਿਕ ਸੀਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾਤਾ ਸੀਗਾ ਤੇ ਜਿਹੜੀਆਂ ਇਹਦੀਆਂ ਤਹਿਆਂ ਸੀਗੀਆਂ ਉਹ ਸਹੀ ਤਰ੍ਹਾਂ ਕਰਤੀਆਂ ਸੀਗੀਆਂ। ਤੇ ਹੁਣ ਆਪਾਂ ਜਿਹੜਾ ਮੇਨ ਫੈਬਰਿਕ ਸੀਗਾ ਆਪਣਾ ਪਰਪਲ ਕਲਰ ਦਾ, ਜਿਹੜਾ ਆਪਾਂ ਪਹਿਲਾਂ ਕੱਟਿਆ ਸੀਗਾ, ਉਹਦੇ ਅਕੋਰਡਿੰਗਲੀ ਆਪਾਂ ਇਹਨੂੰ ਕਟਿੰਗ ਕਰਨਾ ਵਾ। ਇਹਦੇ ਉੱਪਰ ਆਪਾਂ ਇੱਕ ਜਿਹੜੀ ਲੇਅਰ ਸੀਗੀ ਵਿਛਾਤੀ ਆ, ਠੀਕ ਆ, ਇੱਕ ਕਲੀ ਉੱਪਰ ਰੱਖਤੀ ਆ ਤੇ ਜਿਹੜੀ ਸਿੰਗਲ ਸਿੰਗਲ ਸੀਗੀਆਂ ਜਿਨ੍ਹਾਂ ਨਾਲ ਜੋੜ ਪੈਣਾ ਸੀਗਾ, ਉਹ ਕਲੀਆਂ ਦਾ ਯੂਜ਼ ਕੀਤਾ ਮੈਂ ਤੇ ਦੋਨੇ ਸਾਈਡਾਂ ਤੇ ਉਹ ਵਿਛਾਤੀਆਂ। ਤੇ then ਫਿਰ ਆਪਾਂ ਇਹਨੂੰ ਕਟਿੰਗ ਕਰ ਲੈਣਾ ਵਾ, ਕਿਉਂਕਿ ਇਹ ਲੂਜ਼ ਚੱਲ ਸਕਦੀ ਆ ਆਪਣੇ ਕੋਲ। ਨੈਟ ਫੈਬਰਿਕ ਜਿਹੜਾ ਹੈਗਾ ਵਾ, ਇਹ ਲੂਜ਼ ਵੀ ਹੋ ਜਾਊਗਾ ਨਾ, ਕੋਈ ਗੱਲ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਉਹੀ ਜਿਹੜੀ ਆਪਣੀ ਲਹਿੰਗੇ ਜਿਹੜੀ ਫਰਿੱਲ ਆ ਉਹ ਸੋਹਣੀ ਬਣੂਗੀ। ਮੇਨ ਫੈਬਰਿਕ ਨੂੰ ਨੈਟ ਫੈਬਰਿਕ ਦੇ ਉੱਪਰ ਰੱਖਤਾ ਤੇ ਉਹਦੇ ਅਕੋਰਡਿੰਗਲੀ ਆਪਾਂ ਨੈਟ ਫੈਬਰਿਕ ਨੂੰ ਕਟਿੰਗ ਕਰ ਦੇਣਾ ਵਾ।
ਜਿਹੜਾ ਐਕਸਟਰਾ ਕੱਪੜਾ ਸੀਗਾ, ਉਹ ਸਾਈਡ ਤੇ ਬਚ ਗਿਆ ਸੀਗਾ ਤੇ ਆਪਾਂ ਉਹਨੂੰ ਕਰ ਦੇਣਾ ਕਟਿੰਗ, ਕਿਉਂਕਿ ਫੈਬਰਿਕ ਨੂੰ ਲਾਈਨਿੰਗ ਦੇ ਉੱਪਰ ਰੱਖ ਕੇ ਲਾਈਨਿੰਗ ਦੀ ਜਿਹੜੀ ਕਟਿੰਗ ਆ ਉਹ ਕਰ ਲੈਣੀ ਆ। ਤੇ ਪਹਿਲਾਂ ਆਪਾਂ ਮੇਨ ਫੈਬਰਿਕ ਨੂੰ ਜੋੜ ਪਾ ਕੇ ਸਿਉਣ ਮਾਰ ਲੈਣੀ ਆ, ਠੀਕ ਆ। ਤੇ ਬਾਅਦ ਵਿੱਚ ਆਪਾਂ ਲਾਈਨਿੰਗ ਵਾਲੇ ਫੈਬਰਿਕ ਨੂੰ ਸਿਉਣ ਮਾਰਨੀ ਆ, ਜੋੜ ਪਾਉਣਾ ਵਾ।
ਤੇ ਇੱਥੇ ਇੱਕ ਕੱਪੜਾ ਰੱਖਣਾ ਆਪਾਂ ਸਿੱਧਾ ਤੇ ਇੱਕ ਕੱਪੜਾ ਰੱਖਣਾ ਆਪਾਂ ਪੁੱਠਾ, ਕਿਉਂਕਿ ਆਪਾਂ ਮਾਰਨੀ ਆ ਅੰਡਰਗਰਾਊਂਡ ਸਿਉਣ, ਠੀਕ ਆ। ਤੇ ਜਿਹਦੇ ਲਈ ਆਪਾਂ ਨੂੰ ਇੱਦਾਂ ਹੀ ਯੂਜ਼ ਕਰਨਾ ਪੈਣਾ ਵਾ, ਇੱਦਾਂ ਹੀ ਤਰੀਕਾ ਵਰਤਣਾ ਪੈਣਾ ਵਾ। ਜਿਹੜਾ ਮੇਨ ਫੈਬਰਿਕ ਆ ਉਹ ਆਪਾਂ ਰੱਖਣਾ ਸਿੱਧਾ ਤੇ ਹੋਣਗੇ ਸਿੱਧੇ ਦੋਵੇਂ, ਪਰ ਸਿਉਣ ਮਾਰਨ ਲੱਗੇ ਇੱਕ ਪੁੱਠਾ ਹੋ ਜੂ, ਇੱਕ ਸਿੱਧਾ ਹੋ ਜੂਗਾ। ਤੇ ਆਪਾਂ ਪੇਟੀ ਦੀ ਦੋਵੇਂ ਸਾਈਡਾਂ ਤੇ ਸਿਉਣ ਮਾਰ ਲੈਣੀ ਆ ਤੇ ਜਿਹੜਾ ਵਫਾ ਵਾ ਉਹ ਵੱਡਾ ਰੱਖ ਲੈਣਾ ਵਾ, ਕਿਉਂਕਿ ਇਹਦੇ ਨਾਲ ਆਪਣਾ ਜਿਹੜਾ ਜੇ ਆਪਾਂ ਸਿਉਣਾਂ ਉਧੇੜਨੀਆਂ ਵੀ ਹੋਣਗੀਆਂ ਤਾਂ ਛੇਤੀ ਉਧੇੜੀਆਂ ਜਾਣਗੀਆਂ। ਤੇ ਕੱਪੜੇ 'ਤੇ ਸਿਉਣ ਤਾਂ ਮਾਰਨ ਲੱਗਿਆ ਤਾਂ ਕਿ ਜਿਹੜਾ ਆਪਣਾ ਕੱਪੜਾ ਵਾ ਉਹ ਹਿੱਲੇ ਨਾ, ਯਾਨੀ ਕਿ ਫਿਕਸ ਰਵੇ, ਕਿਉਂਕਿ ਜਦੋਂ ਆਪਾਂ ਜੋੜਾਂਗੇ ਪੇਟੀ ਨੂੰ ਲਹਿੰਗੇ ਦੇ ਨਾਲ ਤਾਂ ਸਿਉਣ ਮਾਰਨ ਲੱਗੇ ਫਿਰ ਕੱਪੜਾ ਉੱਪਰ ਨੀਚੇ ਹੋ ਜਾਊਗਾ। ਇਸ ਲਈ ਆਪਾਂ ਪਹਿਲਾਂ ਸੈੱਟ ਕਰਕੇ ਰੱਖੀਏ ਤਾਂ ਕਿ ਆਪਣਾ ਜਿਹੜਾ ਕੱਪੜਾ ਵਾ ਉਹ ਬਾਅਦ ਵਿੱਚ ਆਪਾਂ ਨੂੰ ਪ੍ਰੋਬਲਮ ਨਾ ਆਵੇ ਪੇਟੀ ਜੋੜਦੇ ਟਾਈਮ।
ਸੀਗੀ, ਕਿਉਂਕਿ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਕਿੱਥੇ ਜਾ ਕੇ ਇਹ ਖਤਮ ਹੋਣੀ ਹੈ, ਕਿਉਂਕਿ ਆਪਾਂ ਜੇ ਘੱਟ ਕੱਟ ਲੈਂਦੇ ਫਿਰ ਆਪਣੀ ਛੋਟੀ ਹੋ ਜਾਣੀ ਸੀ ਪੇਟੀ, ਜੋੜ ਪਾਉਣਾ ਪੈਣਾ ਸੀ। ਇਸ ਲਈ ਮੈਂ ਥੋੜ੍ਹਾ ਜਿਹਾ ਵੱਧ ਐਕਸਟਰਾ ਕੱਪੜਾ ਕੱਟ ਕੇ ਉਹਨੂੰ ਰੱਖ ਲਿਆ ਸੀਗਾ ਤਾਂ ਕਿ ਸੈੱਟ ਆ ਜਾਵੇ। ਤੇ ਫਿਰ ਆਪਣੀ ਪੂਰੀ ਪੂਰੀ ਪੇਟੀ ਆ ਗਈ ਸੀਗੀ ਤੇ ਮੈਂ ਸਾਈਡ ਤੋਂ ਸਿਉਣ ਮਾਰਤੀ ਸੀਗੀ। ਇੱਕ ਸਾਈਡ ਆਪਾਂ ਜੋੜਤੀ ਸੀ ਲਹਿੰਗੇ ਨਾਲ ਬੈਲਟ ਦੀ, ਤੇ ਜਿਹੜੀ ਦੂਸਰੀ ਸਾਈਡ ਰਹਿ ਗਈ ਸੀ ਉਹਨੂੰ ਆਪਾਂ ਹਾਫ ਇੰਚਸ ਮੋੜ ਕੇ ਤੇ ਜਿਹੜੀ ਆਪਾਂ ਫਰੰਟ ਤੋਂ ਉਹਨੂੰ ਜੋੜ ਦੇਣਾ, ਠੀਕ ਆ। ਉਹ ਫਰੰਟ ਤੇ ਹੁਣ ਸਿਉਣ ਆ ਜਾਣੀ ਆਪਣੀ, ਜਿਹੜੀ ਉੱਪਰਲੀ ਸਿਉਣ ਆਊਗੀ। ਇੱਕ ਆ ਗਈ ਅੰਡਰਗਰਾਉਂਡ ਆ ਗਈ ਇੱਕ ਤਰ੍ਹਾਂ ਨਾਲ, ਤੇ ਇੱਕ ਆ ਜਾਊਗਾ ਆਪਣੀ ਉੱਪਰ ਨੂੰ, ਠੀਕ ਆ। ਇਹ ਪਰ ਦਿਖਣੀ ਤਾਂ ਹੈ ਨਹੀਂ ਕਿਉਂਕਿ ਆਪਾਂ ਹਾਫ ਇੰਚਸ ਮੋੜ ਕੇ ਕਰਨੀ ਆ। ਜਿਹੜੀ ਇੱਕ ਸਾਈਡ ਬੈਲਟ ਦੀ ਕਿਨਾਰੀ ਆ ਉਹ ਆਪਾਂ ਜੋੜ ਲਿਆ ਲਹਿੰਗੇ ਦੇ ਨਾਲ, ਤੇ ਪਹਿਲਾਂ ਆਪਾਂ ਇਹਨੂੰ ਕਰ ਲੈਣਾ ਪ੍ਰੈਸ ਹਲਕਾ ਹਲਕਾ, ਠੀਕ ਆ, ਕਿਉਂਕਿ ਆਪਣੀ ਜਿਹੜੀ ਸਫਾਈ ਆ ਉਹ ਆ ਜੂਗੀ।
ਤੇ ਆਪਾਂ ਜਿੱਥੇ ਸਿਉਣ ਮਾਰੀ ਆ ਲਹਿੰਗੇ ਦੀ ਫਰੰਟ ਸਾਈਡ, ਉੱਥੇ ਜਿਹੜਾ ਕੱਪੜਾ ਵਾ ਹਾਫ ਹਾਫ ਇੰਚ ਸਿਉਣ ਦੇ ਅੰਦਰ ਆਇਆ ਹੋਇਆ ਵਾ, ਉਹਨੂੰ ਆਪਾਂ ਬੈਲਟ ਦੇ ਉੱਪਰ ਨੂੰ ਪ੍ਰੈਸ ਕਰ ਦੇਣਾ, ਠੀਕ ਆ। ਤੇ ਇੱਥੇ ਮੈਨੂੰ ਲੋੜ ਪਈ ਆ ਕਾਗਜ਼ ਦੀ, ਕਿਉਂਕਿ ਜਿਹੜਾ ਮੇਰਾ ਨੈਟ ਫੈਬਰਿਕ ਸੀਗਾ ਇਹਦੇ ਉੱਤੇ ਥੋੜ੍ਹੀ ਜਿਹੀ ਰਬੜ ਦੀ ਪ੍ਰਿੰਟਿੰਗ ਕੀਤੀ ਹੋਈ ਹੈ, ਇਸ ਲਈ ਇਹ ਨਾ ਚੁੰਬੜਦਾ ਸੀਗਾ ਪ੍ਰੈਸ ਦੇ, ਤੇ ਫਿਰ ਮੈਨੂੰ ਕਾਗਜ਼ ਦੀ ਹੈਲਪ ਲੈਣੀ ਪਈ।